ਦੋਸਤੋ, ਇਤਿਹਾਸ ਇੱਕ ਸਮੁੰਦਰ ਹੈ ਚੰਗਿਆਈ ਦਾ, ਬੁਰਾਈ ਦਾ ਤੇ ਬਦਸੂਰਤੀ ਜਾਂ ਭੱਦੇਪਣ ਦਾ। ਜੋ ਭੱਦਾਪਣ ਹੈ ਉਹ ਬਹੁਤ ਜ਼ਰੂਰੀ ਹੈ, ਕਿਉਂਕਿ ਜੇ ਆਪਾਂ ਇਸ ਤੋਂ ਕੋਈ ਸਿੱਖ ਨਹੀਂ ਲਵਾਂਗੇ ਤਾਂ ਇਹ ਸਭ ਕੁਝ ਫਿਰ ਤੋਂ ਵਾਪਰ ਸਕਦਾ ਹੈ। ਅੱਜ ਤੋਂ ਕਰੀਬ ਇੱਕੀ ਸੌ ਸਾਲ ਪਹਿਲਾਂ ਇੱਕ ਰੋਮਨ ਸਿਆਸਤਦਾਨ, ਸਟੇਟਸਮੈਨ ਸਿਸਰੋ ਨੇ ਕਿਹਾ ਸੀ ਕਿ ਜੇ ਤੁਸੀਂ ਇਤਿਹਾਸ ਬਾਰੇ ਅਣਜਾਣ ਰਹੋਗੇ ਤਾਂ ਤੁਸੀਂ ਬੱਚੇ ਹੀ ਰਹੋਗੇ, ਯਾਨੀ ਤੁਸੀਂ ਸਿਆਣੇ ਕਦੀ ਨਹੀਂ ਹੋਵੋਗੇ। ਸੋ ਅੱਜ ਮੈਂ ਗੱਲ ਕਰਨ ਜਾ ਰਿਹਾ ਹਾਂ ਉਸ ਮਸਲੇ ਦੀ ਜਿਸ ਨੂੰ ਸਾਡੇ ਵਾਲੀ ਜਿਹੜੀ ਪੀੜ੍ਹੀ ਹੈ ਉਹਨੇ ਆਪਣੇ ਅੱਖਾਂ ਨਾਲ ਵੇਖਿਆ ਤੇ ਆਪਣੇ ਪਿੰਡੇ ਤੇ ਹੰਡਾਇਆ, ਪਰ ਇਸ ਬਾਰੇ ਜਿਹੜੀ ਨਵੀਂ ਪੀੜ੍ਹੀ ਆ ਉਹ ਪੂਰੀ ਤਰ੍ਹਾਂ ਸ਼ਾਇਦ ਜਾਣੂ ਨਹੀਂ। ਇਹ ਮਸਲਾ ਹੈ ਨਵੰਬਰ ਉੱਨੀ ਸੌ ਚੁਰਾਸੀ 'ਚ ਸਿੱਖਾਂ ਖਿਲਾਫ ਹੋਈ ਹਿੰਸਾ ਦਾ। ਇਸ ਘਟਨਾ ਨੂੰ ਆਮ ਤੌਰ ਤੇ ਲੂਜ਼ਲੀ ਦੰਗੇ ਕਹਿ ਦਿੱਤਾ ਜਾਂਦਾ ਹੈ। ਉਸ ਵੇਲੇ ਜੋ ਹੋਇਆ ਅਤੇ ਜਿਸ ਤਰੀਕੇ ਨਾਲ ਉਸ ਨੂੰ ਅੰਜਾਮ ਦਿੱਤਾ ਗਿਆ, ਸ਼ਾਇਦ ਉਸ ਵਾਸਤੇ ਕਤਲੇਆਮ ਜ਼ਿਆਦਾ ਢੁਕਵਾਂ ਸ਼ਬਦ ਹੋਵੇਗਾ। ਪਰ ਇੱਥੇ ਇਹ ਮੈਂ ਕਹਿਣਾ ਚਾਹੁੰਦਾ ਹਾਂ, ਇਹ ਬੜਾ ਕਹਿਣਾ ਜ਼ਰੂਰੀ ਹੈ ਕਿ ਇਹ ਜ਼ੁਲਮ ਕੁਝ ਕੁ ਲੋਕਾਂ ਵੱਲੋਂ ਢਾਇਆ ਗਿਆ। ਇਹ ਲੋਕ ਹਜ਼ਾਰਾਂ 'ਚ ਸਨ, ਪਰ ਇਹ ਸਭ ਕੁਝ ਇਸ ਸਭ ਕੁਝ ਦੇ ਵਿੱਚ ਜਿਹੜੇ ਬਾਕੀ ਦੇਸ਼ ਵਾਸੀ ਸੀ ਉਹਨਾਂ ਦਾ ਕੋਈ ਕਸੂਰ ਨਹੀਂ। ਹਾਂ, ਕੁਝ ਲੋਕ ਤਮਾਸ਼ਬੀਨ ਜ਼ਰੂਰ ਬਣੇ, ਪਰ ਬਹੁਤ ਸਾਰਿਆਂ ਨੇ ਤਾਂ ਦਖਲ ਵੀ ਦਿੱਤਾ ਤੇ ਇਨਸਾਨੀਅਤ, ਲੋਕਾਂ ਨੂੰ ਬਚਾਉਣ ਦੇ ਵਿੱਚ ਇਨਸਾਨੀਅਤ ਵੀ ਦਿਖਾਈ। ਮੈਂ ਅੱਜ ਇਕਤਾਲੀ ਸਾਲ ਬਾਅਦ ਇਸ ਬਾਰੇ ਕਿਉਂ ਗੱਲ ਕਰਨ ਜਾ ਰਿਹਾ ਹਾਂ? ਉਹ ਇਸ ਲਈ ਕਿ ਉਸ ਦਰਦਨਾਕ ਤੇ ਸ਼ਰਮਨਾਕ ਘਟਨਾ ਜਾਂ ਘਟਨਾਵਾਂ ਦੀ ਹਾਲੇ ਤੱਕ ਸਮਾਪਤੀ ਨਹੀਂ ਹੋਈ। ਕਈ ਜਾਂਚ ਰਿਪੋਰਟਾਂ, ਕਮੇਟੀਆਂ ਬਣੀਆਂ, ਉਹਨਾਂ ਨੇ ਆਪਣੀਆਂ ਰਿਪੋਰਟਾਂ ਦਿੱਤੀਆਂ, ਪਰ ਸਭ ਤੋਂ ਕਾਬਲੇ ਤਾਰੀਫ, ਐਪਰੀਸ਼ੀਏਬਲ ਕੰਮ ਸੀ ਜਸਟਿਸ ਨਾਨਾਵਤੀ ਕਮਿਸ਼ਨ ਦਾ। ਉਸ ਕਮਿਸ਼ਨ ਮੁਤਾਬਕ ਦੋ ਹਜ਼ਾਰ ਸੱਤ ਸੌ ਤੇਤੀ ਲੋਕ ਮਾਰੇ ਗਏ, ਦਿੱਲੀ ਦੀ ਗੱਲ ਕਰ ਰਹੇ ਹਾਂ। ਪੰਜ ਸੌ ਸਤਾਸੀ ਐਫ ਆਈ ਆਰ ਦਰਜ ਹੋਈਆਂ, ਜਿਨ੍ਹਾਂ ਚੋਂ ਪੁਲਿਸ ਨੇ ਦੋ ਸੌ ਚਾਲੀ ਕੇਸ ਅਨਟ੍ਰੇਸਡ ਕਹਿ ਕੇ ਬੰਦ ਕਰਤੇ ਔਰ ਦੋ ਸੌ ਪੰਜਾਹ ਕੇਸਾਂ 'ਚ ਦੋਸ਼ੀ ਜਿਹੜੇ ਸੀ ਬਰੀ ਹੋ ਗਏ। ਪੰਜ ਸੌ ਸਤਾਸੀ ਐਫ ਆਈ ਆਰ ਚੋਂ ਅਠਾਈ 'ਚ ਕਨਵਿਕਸ਼ਨ ਹੋਈ, ਮਤਲਬ ਦੋਸ਼ੀਆਂ ਨੂੰ ਸਜ਼ਾ ਮਿਲੀ। ਇਹ ਪੰਜਾਹ ਕੁ ਲੋਕੀ ਸੀਗੇ ਜਿਨ੍ਹਾਂ ਨੂੰ ਸਜ਼ਾ ਹੋਈ, ਉਹਦੇ 'ਚ ਇੱਕ ਮੈਂਬਰ ਪਾਰਲੀਮੈਂਟ ਵੀ ਸ਼ਾਮਲ ਹੈ। ਪਰ ਇਹ ਕਹਾਣੀ ਇੱਥੇ ਖਤਮ ਨਹੀਂ ਹੁੰਦੀ। ਦੋ ਹਜ਼ਾਰ ਪੰਦਰਾਂ 'ਚ ਨਵੀਂ ਕੇਂਦਰ ਸਰਕਾਰ ਨੇ ਇੱਕ S I T, special investigation team ਦਾ ਗਠਨ ਕੀਤਾ ਤੇ ਉਹਨੇ ਪੰਜ ਸੌ ਸਤਾਸੀ ਐਫ ਆਈ ਆਰ ਚੋਂ ਕਈਆਂ 'ਚ ਦੁਬਾਰਾ ਤਫਤੀਸ਼ ਦੇ ਹੁਕਮ ਦਿੱਤੇ। ਕਈ ਪੁਰਾਣੇ ਕੇਸ ਖੁੱਲ੍ਹ ਗਏ ਤੇ ਕਈ ਰਿਕਾਰਡ ਗੁੰਮ ਹੋਣ ਕਰਕੇ ਕੇਸ ਖੁੱਲ੍ਹ ਹੀ ਨਹੀਂ ਸਕੇ।
ਇਹ ਸਭ ਕੁਝ ਹੋਇਆ ਇਕੱਤੀ ਸਾਲ ਪਹਿਲੋਂ ਜਾਂ ਇਕੱਤੀ ਸਾਲ ਬਾਅਦ ਮੈਂ ਕਹਾਂ, ਤੇ ਹੁਣ ਇਕਤਾਲੀ ਸਾਲ ਬਾਅਦ ਵੀ ਕਈ ਕੇਸ ਹਾਲੇ ਵੀ ਕੋਰਟਾਂ 'ਚ ਚੱਲ ਰਹੇ ਹਨ। ਪਿਛਲੇ ਸਾਲ ਦਿੱਲੀ ਦੇ ਕੋਰਟ ਨੇ ਕਾਂਗਰਸ ਲੀਡਰ ਜਗਦੀਸ਼ ਟਾਈਟਲਰ ਖਿਲਾਫ ਦੋਸ਼ ਤੈਅ ਕੀਤੇ, ਯਾਨੀ ਚਾਰਜਿਸ ਫਰੇਮ ਕੀਤੇ। ਉਹਦੇ ਖਿਲਾਫ ਗੁਰਦੁਆਰਾ ਪੁਲ ਬੰਗਸ਼ ਬਾਹਰ ਤਿੰਨ ਸਿੱਖਾਂ ਨੂੰ ਬੇਰਹਿਮੀ ਨਾਲ ਮਾਰਨ ਦਾ ਇਲਜ਼ਾਮ ਹੈ। ਇੱਕ ਹੋਰ ਮਸ਼ਹੂਰ ਕੇਸ ਹੈ ਕਾਂਗਰਸ ਲੀਡਰ ਸੱਜਣ ਕੁਮਾਰ ਦਾ। ਉਸ ਨੂੰ ਪਿਛਲੇ ਸਾਲ ਦਿੱਲੀ ਨੇ ਟ੍ਰਾਇਲ ਕੋਰਟ ਨੇ ਇੱਕ ਪਿਓ ਪੁੱਤ ਨੂੰ ਮਾਰਨ ਦੇ ਦੋਸ਼ 'ਚ ਉਮਰ ਕੈਦ ਦੀ ਸਜ਼ਾ ਸੁਣਾਈ ਸੀ। ਹੁਣ ਸੱਜਣ ਕੁਮਾਰ ਦੀ ਉਹਦੇ ਖਿਲਾਫ ਅਪੀਲ ਜਿਹੜੀ ਆ, ਉਹ ਦਿੱਲੀ ਦੇ ਹਾਈ ਕੋਰਟ 'ਚ ਚੱਲ ਰਹੀ ਹੈ। ਸੋ ਜ਼ਾਹਿਰ ਹੈ ਕਿ ਇਹ ਦੁਖਾਂਤ, ਇਹ ਦੁੱਖਾਂ ਦੀ ਚੁਰਾਸੀ ਸਾਡੇ ਨਾਲ ਹੀ ਆਹਿਸਤਾ ਆਹਿਸਤਾ ਚੱਲ ਰਹੀ ਹੈ। ਹਾਲਾਂਕਿ ਬਹੁਤ ਸਾਰੇ ਪੀੜਿਤ ਪਰਿਵਾਰ ਜਿਨ੍ਹਾਂ ਨੇ ਆਪਣੇ ਪਿਓ, ਪਤੀ, ਬੱਚੇ, ਗੁਆਂਢੀ ਬੇਰਹਿਮੀ ਨਾਲ ਮਰਦੇ ਦੇਖੇ, ਉਹ ਵੀ ਹੁਣ ਹੌਲੀ ਹੌਲੀ ਰੱਬ ਨੂੰ ਪਿਆਰੇ ਹੋ ਗਏ ਹਨ ਜਾਂ ਹੋ ਰਹੇ ਹਨ। ਉਹਨਾਂ ਦੇ ਨਾਲ ਆਜ਼ਾਦ ਮੁਲਕ ਦੇ ਇਤਿਹਾਸ ਦਾ ਇੱਕ ਦਰਦਨਾਕ ਵਰਕਾ ਹੌਲੀ ਹੌਲੀ ਗਾਇਬ ਹੋ ਜਾਊਗਾ। ਕਰੀਬ ਨੌਂ ਸਾਲ ਪਹਿਲਾਂ ਸਾਡੇ production house Free Media Initiative ਵੱਲੋਂ ਦਰਜਨਾਂ ਉੱਨੀ ਸੌ ਚੁਰਾਸੀ ਦੇ ਚਸ਼ਮਦੀਦ ਯਾਨੀ ਆਈ ਵਿਟਨੈਸਸ ਨਾਲ ਕੈਮਰੇ ਤੇ ਗੱਲਬਾਤ ਕੀਤੀ ਗਈ ਸੀ। ਉਹਨਾਂ ਦੀ ਹੱਡਬੀਤੀ ਜਿਹੜੀ ਸੀ, ਉਹ ਇੱਕ ਡਾਕੂਮੈਂਟਰੀ ਇੱਕ ਨਾਸੂਰ ਦੇ ਵਿੱਚ ਦਰਜ ਹੈ। ਇਹ ਇੱਕ ਘੰਟੇ ਦੀ ਹੈ ਜੋ ਪੰਜਾਬੀ 'ਚ ਹੈ ਅਤੇ ਇਸ ਦੇ ਇੰਗਲਿਸ਼ ਸਬਟਾਈਟਲ ਨੇ। ਅਫਸੋਸ ਹੈ ਕਿ ਪਿਛਲੇ ਅੱਠ ਸਾਲਾਂ 'ਚ ਵੀ ਬਹੁਤ ਸਾਰੇ ਲੋਕ ਜਿਨ੍ਹਾਂ ਨਾਲ ਅਸੀਂ ਗੱਲ ਕੀਤੀ ਸੀ, ਉਹ ਹੁਣ ਦੁਨੀਆ 'ਚ ਨਹੀਂ ਰਹੇ। ਸੋ ਤੁਹਾਡੇ ਵਿੱਚੋਂ ਜੋ ਸੱਜਣ ਇਸ ਪੂਰੀ ਡਾਕੂਮੈਂਟਰੀ ਇੱਕ ਨਾਸੂਰ ਨੂੰ ਦੇਖਣਾ ਚਾਹੁੰਦੇ ਹਨ, ਉਹਨਾਂ ਵਾਸਤੇ ਮੈਂ ਇਸ ਦਾ ਲਿੰਕ ਇਸ ਵੀਡੀਓ ਦੇ ਥੱਲੇ ਅਟੈਚ ਕਰ ਰਿਹਾ ਹਾਂ। ਓਨੈਸਟਲੀ ਦੇਖ ਕੇ, ਸੁਣ ਕੇ ਦਿਲ ਰੋਂਦਾ ਵਾ। ਜਿਨ੍ਹਾਂ ਦੋਸਤਾਂ ਕੋਲ ਪੂਰੀ ਡਾਕੂਮੈਂਟਰੀ ਵੇਖਣ ਦਾ ਟਾਈਮ ਨਹੀਂ, ਉਹਨਾਂ ਵਾਸਤੇ ਮੈਂ ਅਗਲੇ ਦਿਨਾਂ 'ਚ ਨਵੰਬਰ ਦੇ ਪਹਿਲੀ ਤਰੀਕ ਤੋਂ ਲੈ ਕੇ ਕੁਝ ਕੁਝ ਚਸ਼ਮਦੀਦ ਜਿਹੜੇ ਆਈ ਵਿਟਨੈਸਸ ਨੇ, ਉਹਨਾਂ ਦੀਆਂ ਬਰੀਫ ਕਲਿੱਪਸ, ਵੀਡੀਓ ਕਲਿੱਪਸ ਜਿਹੜੀਆਂ ਵਾ, ਉਹ ਪਾਉਂਗਾ। ਜੇ ਫੀਡਬੈਕ ਦੇਣੀ ਹੋਵੇ ਤਾਂ ਉਹਦੇ ਵਾਸਤੇ ਤੁਸੀਂ ਮੈਨੂੰ ਕਾਲ ਵੀ ਕਰ ਸਕਦੇ ਜੇ ਤੇ ਮੈਸੇਜ ਵੀ ਕਰ ਸਕਦੇ ਜੇ।